ਗੁਰੂ ਕੀ ਸਾਧ ਸੰਗਤ, ਸੰਤ ਸੇਵਾ ਸਿੰਘ ਜੀ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵਾਲੇ ਸੇ ਕਨੇਹਿਆਂ ਜੀਵਨ ਗਾਥਾ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਾ ਸਾਹਿਬ ਵਾਲਿਆਂ ਦੇ ਜੀਵਨ ਗਾਥਾ ਦੇ ਭਾਗ ਦੂਜੇ ਵਿੱਚ ਲਿਖਦੇ ਹਨ ਕਿ ਬਾਬਾ ਜੀ ਸੰਤ ਬਾਬਾ ਹਰਨਾਮ ਸਿੰਘ ਜੀਆਂ ਨੇ ਸਾਨੂੰ ਸਾਰਿਆਂ ਨੂੰ, ਭਾਵ ਸੰਗਤ ਨੂੰ, ਇੱਕ ਪ੍ਰੇਮੀ ਦੇ ਜੀਵਨ ਦੀ ਘਟਨਾ ਸੁਣਾਈ ਤੇ ਨਾਲ ਸਵਾਲ ਵੀ ਕੀਤਾ ਕਿ ਬਈ ਇਹ ਸੱਚੀ ਘਟਨਾ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੱਸਿਓ ਕਿ ਉਹ ਪ੍ਰੇਮੀ ਗੁਰਸਿੱਖੀ ਦੇ ਪ੍ਰਚਾਰ ਦਾ ਸਬੱਬ ਬਣ ਰਿਹਾ ਹੈ ਜਾਂ ਨਿਗਾਰ ਦਾ ਕਾਰਨ ਬਣ ਰਿਹਾ ਹੈ। ਸੰਤ ਬਾਬਾ ਹਰਨਾਮ ਸਿੰਘ ਜੀ ਕਹਿਣ ਲੱਗੇ ਕਿ ਇੱਕ ਪ੍ਰੇਮੀ ਬਈ ਜਿਸ ਦਾ ਨਾਉ ਦੱਸਣਾ ਉਚਿਤ ਨਹੀਂ, ਭਾਈ ਜਿਸ ਦੇ ਪਿਛਲੇ ਸੰਸਕਾਰ ਭਾਵੇਂ ਗੁਰਮਤਿ ਅਨੁਸਾਰ ਨਹੀਂ ਸਨ, ਪਰ ਸੰਗਤ ਕਰਨ ਦੀ ਬਦੌਲਤ ਉਸਨੇ ਅੰਮ੍ਰਿਤਪਾਨ ਕਰ ਲਿਆ। ਅੰਮ੍ਰਿਤਪਾਨ ਕਰਨ ਤੋਂ ਪਿੱਛੋਂ ਨਿਤਨੇਮ ਦੇ ਨਾਲ ਉਸਨੇ ਸੁਖਮਨੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਬਰਕਤ ਸਾਰਾ ਸੁਖਮਨੀ ਸਾਹਿਬ ਉਸ ਨੂੰ ਯਾਦ ਹੋ ਗਿਆ। ਉਸਨੇ ਕੰਮਕਾਰ ਕਰਦੇ ਜਾਂ ਖੇਤਾਂ ਬੰਨਿਆਂ ਉੱਪਰ ਘੁੰਮਦੇ ਦੋ ਜਾਂ ਤਿੰਨ ਪਾਠ ਸੁਖਮਨੀ ਸਾਹਿਬ ਦੇ ਕਰ ਲੈਣੇ, ਜੋ ਬਾਕੀ ਰਹਿ ਜਾਣੇ ਉਹ ਘਰ ਬੈਠ ਕੇ ਕਰ ਲੈਣੇ। ਕਿਤੇ ਵੀ ਚਾਰ ਬੰਦੇ ਇਕੱਠੇ ਖੜੇ ਹੋਣ, ਉਸਨੇ ਆਪਣਾ ਨਿਤਨੇਮ ਦਰਸਾਉਣ ਦੀ ਖਾਤਰ ਅਗਲੇ ਨੂੰ ਦਾਬਾ ਮਾਰ ਕੇ ਪੁੱਛਣਾ ਕਿ ਬਈ ਤੂੰ ਕਿੰਨਾ ਨਿਤਨੇਮ ਕਰਦਾ, ਤੂੰ ਕਿੰਨਾ ਨਿਤਨੇਮ ਕਰਦਾ। ਅਗਲਾ ਦੱਸੇ ਜਾਂ ਨਾ ਦੱਸੇ, ਉਸ ਪ੍ਰੇਮੀ ਨੇ ਜ਼ੋਰ ਨਾਲ ਦੱਸਣਾ ਕਿ ਸਿੰਘ ਨਿਤਨੇਮ ਤੋਂ ਇਲਾਵਾ ਪੰਜ ਸੁਖਮਨੀ ਸਾਹਿਬ ਦੇ ਪਾਠ ਕਰਦਾ ਹੈ, ਤੂੰ ਕਿਉਂ ਨਹੀਂ ਕਰਦਾ? ਸੋ ਸਾਧ ਸੰਗਤ, ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਉਹ ਪ੍ਰੇਮੀ ਖੇਤੀਬਾੜੀ ਦਾ ਕੰਮ ਕਰਦਾ ਸੀ ਤੇ ਕਰਵਾਉਂਦਾ ਸੀ। ਉਸਨੇ ਆਲੂਆਂ ਦੀ ਬਿਜਾਈ ਵੇਲੇ ਜਾਂ ਪੁਟਾਈ ਵੇਲੇ ਜਾਂ ਕਣਕ ਮੱਕੀ ਦੀ ਬਿਜਾਈ ਗੁਡਾਈ ਵੇਲੇ ਮਜ਼ਦੂਰਾਂ ਪਾਸੋਂ ਕੰਮ ਕਰਵਾ ਲੈਣਾ, ਪਰ ਉਹਨਾਂ ਨੂੰ ਪੈਸੇ ਨਾ ਦੇਣੇ। ਜਦੋਂ ਉਹਨਾਂ ਨੇ ਪੈਸਿਆਂ ਦੀ ਮੰਗ ਕਰਨੀ ਤਾਂ ਸਿੰਘ ਜੀ ਨੇ ਕਹਿਣਾ ਕਿ ਬਈ ਤੁਹਾਡੇ ਪੈਸੇ ਜਮ੍ਹਾਂ ਹਨ, ਤੁਹਾਡੇ ਪੈਸੇ ਜਮ੍ਹਾਂ ਨੇ, ਇਕੱਠੇ ਲੈ ਲਿਓ, ਕਿਉਂਕਿ ਇਕੱਠਿਆਂ ਪੈਸਿਆਂ ਵਿੱਚ ਬੜੀ ਬਰਕਤ ਹੁੰਦੀ ਹੈ। ਮਜ਼ਦੂਰਾਂ ਨੇ ਉਸ ਦੇ ਕਹਿਣ ਤੇ ਯਕੀਨ ਕਰ ਲੈਣਾ। ਜਦੋਂ ਸਾਰਾ ਕੰਮਕਾਰ ਮੁੱਕ ਜਾਣਾ, ਸਾਰੇ ਮਜ਼ਦੂਰਾਂ ਨੇ ਆਪਣੀ ਮਿਹਨਤ ਲੈਣ ਵਾਸਤੇ ਜੋ ਸਰਦਾਰ ਹੋਣਾ ਨੇ ਟਾਈਮ ਦੇਣਾ, ਉਸ ਤੋਂ ਵੀ ਪਹਿਲਾਂ ਆ ਕੇ ਘਰ ਮੂਹਰੇ ਭੁੱਖਣ ਭਾਣੇ ਬੈਠ ਜਾਣਾ। ਅੱਧਾ ਪੌਣਾ ਘੰਟਾ ਬੈਠਣ ਉਪਰੰਤ ਉਹਨਾਂ ਨੇ ਘਰਦਿਆਂ ਨੂੰ ਕਹਿਣਾ ਕਿ ਸਰਦਾਰ ਜੀ ਨੂੰ ਕਹੋ ਸਾਨੂੰ ਪੈਸੇ ਦੇ ਦੇਣ, ਅਸੀਂ ਅਗਾਂਹ ਵੀ ਦਿਹਾੜੀ ਤੇ ਜਾਣਾ ਹੈ ਭਾਈ। ਘਰਦਿਆਂ ਨੇ ਉੱਤਰ ਦੇਣਾ ਕਿ ਉਹ ਪਾਠ ਕਰਦੇ ਨੇ, ਉਹ ਪਾਠ ਕਰਦੇ ਨੇ, ਅਸੀਂ ਉਹਨਾਂ ਨੂੰ ਬੁਲਾ ਨਹੀਂ ਸਕਦੇ। ਮੁੜ ਉਹਨਾਂ ਪਰਿਵਾਰ ਨੂੰ ਪੁੱਛਣਾ ਕਿ ਅਕਸਰ ਕਿੰਨੇ ਕੁ ਸਮੇਂ ਤੱਕ ਸਰਦਾਰ ਜੀ ਹੇਠਾਂ ਉਤਰਨਗੇ, ਤਾਂ ਪਰਿਵਾਰ ਵਾਲਿਆਂ ਕਹਿਣਾ ਕਿ ਇਹ ਉਹਨਾਂ ਦੀ ਮੌਜ ਹੈ, ਜੇ ਸੁਖਮਨੀ ਸਾਹਿਬ ਆਰੰਭ ਕਰ ਦਿੱਤਾ ਤਾਂ ਘੱਟੋ ਘੱਟ ਇੱਕ ਘੰਟਾ ਹੋਰ ਲੱਗੇਗਾ। ਭੁੱਖਣ ਭਾਣੇ ਮਜ਼ਦੂਰਾਂ ਨੇ ਬਦ ਅਸੀਸਾਂ ਤੇ ਗਾਲਾਂ ਕੱਢਦਿਆਂ ਉਡੀਕੀ ਜਾਣਾ। ਉਧਰ ਸਿੰਘ ਨੇ ਚੁਬਾਰੇ ਵਿੱਚੋਂ ਤਾਕੀ ਰਾਹੀਂ ਝਾਤੀ ਮਾਰ ਕੇ ਹੇਠਾਂ ਵੇਖ ਲੈਣਾ ਕਿ ਮਜ਼ਦੂਰ ਚਲੇ ਗਏ ਨੇ ਕਿ ਅਜੇ ਬੈਠੇ ਹਨ। ਗੁਰੂ ਕੀ ਸਾਧ ਸੰਗਤ ਜੇ ਬੈਠੇ ਹੋਣ ਤਾਂ ਉਸਨੇ ਇੱਕ ਹੋਰ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦੇਣਾ। ਮੁੱਕਦੀ ਗੱਲ, ਮਜ਼ਦੂਰਾਂ ਉਡੀਕ ਉਡੀਕ ਕੇ ਘਰਾਂ ਨੂੰ ਤੁਰ ਜਾਣਾ। ਫਿਰ ਉਸ ਭਲੇ ਪੁਰਸ਼ ਨੇ ਚੁਬਾਰੇ ਚੋਂ ਪ੍ਰਸ਼ਾਦਾ ਛਕਣ ਵਾਸਤੇ ਉਤਰਨਾ। ਜਦੋਂ ਫਿਰ ਮਜ਼ਦੂਰਾਂ ਨੇ ਇਕੱਠੇ ਹੋ ਕੇ ਆਪਣੀ ਮਜ਼ਦੂਰੀ ਲੈਣ ਆਉਣਾ ਤਾਂ ਮੁੜ ਉਸਨੇ ਕਹਿ ਦੇਣਾ ਕਿ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਭਾਈ ਪਾਠ ਪੂਰਾ ਹੋਣ ਤੇ ਤੁਹਾਡਾ ਹਿਸਾਬ ਕਰਾਂਗੇ। ਆਪ ਚੁਬਾਰੇ ਚੜ੍ਹ ਜਾਣਾ, ਮਜ਼ਦੂਰਾਂ ਫਿਰ ਘੱਟ ਵੱਧ ਕਹਿੰਦਿਆਂ ਘਰੇ ਨੂੰ ਚਲੇ ਜਾਣਾ। ਇੱਕ ਦੋ ਸਾਲ ਤਾਂ ਮਜ਼ਦੂਰ ਬਦਲ ਬਦਲ ਕੇ ਬਿਨਾਂ ਮਜ਼ਦੂਰੀ ਦਿੱਤਿਆਂ ਕੰਮ ਕਰਾਉਂਦੇ ਰਹੇ। ਅਖੀਰ ਸਾਰੇ ਇਲਾਕੇ ਵਿੱਚ ਇਹ ਗੱਲ ਫੈਲ ਗਈ ਕਿ ਵੀ ਫਲਾਣਾ ਪੁਰਸ਼ ਮਜ਼ਦੂਰਾਂ ਪਾਸੋਂ ਕੰਮ ਤਾਂ ਕਰਵਾ ਲੈਂਦਾ ਹੈ, ਪਰ ਉਹਨਾਂ ਦੀ ਮਿਹਨਤ ਨਹੀਂ ਦਿੰਦਾ। ਤਕਰੀਬਨ ਸਾਰੇ ਮਜ਼ਦੂਰ ਹੀ ਉਸ ਦੇ ਕੰਮਕਾਰ ਕਰਨ ਤੋਂ ਹਟ ਗਏ। ਜੇ ਉਸਨੇ ਕਿਸੇ ਪਾਸੋਂ ਪੰਜ ਦਸ ਹਜ਼ਾਰ ਰੁਪਏ ਇੱਕ ਹਫ਼ਤੇ ਲਈ ਉਧਾਰ ਸਹੁੰ ਸੁਗੰਧ ਖਾ ਕੇ ਲੈ ਲੈਣੇ, ਮੁੜ ਸਾਲਾਂ ਬੱਧੀ ਦੇਣ ਵਾਲੇ ਨੇ ਮੰਗ ਮੰਗ ਕੇ ਸ਼ਰਮਸਾਰ ਹੋ ਜਾਣਾ, ਪਰ ਉਸਨੇ ਪੱਲਾ ਨਾ ਫੜਾਉਣਾ ਤੇ ਜਿਸ ਨੂੰ ਪੈਸੇ ਵਾਪਸ ਵੀ ਦੇਣੇ ਉਹ ਵੀ ਸਾਧ ਸੰਗਤ ਕੌਡੀ ਕੌਡੀ ਕਰਕੇ ਆ ਕੌਡੀ ਕੌਡੀ ਕਰਕੇ ਮੋੜਨੇ। ਧਾਰਮਿਕ ਪੱਖੋਂ ਉਸਨੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦੇ ਗੁਰਪੁਰਬਾਂ ਤੇ ਸੋਹਣਾ ਲੰਗਰ ਤੇ ਦੇਸੀ ਘਿਓ ਦੀਆਂ ਜਲੇਬੀਆਂ ਸੰਗਤਾਂ ਨੂੰ ਛਕਾਉਣੀਆਂ। ਉਸਨੇ ਸ਼ਹਿਰ ਜਾਣਾ, ਲੰਗਰ ਦੇ ਸਮਾਨ ਨਾਲ ਆਪਣੇ ਘਰ ਵਰਤਣ ਲਈ ਵੀ ਤਿੰਨ ਚਾਰ ਮਹੀਨੇ ਦਾ ਸੌਦਾ ਪੱਤਾ ਆ ਬਾਣੀਏ ਪਾਸੋਂ ਉਧਾਰ ਲੈ ਆਉਣਾ ਤੇ ਨਾਲ ਵਾਅਦਾ ਕਰਨਾ ਕਿ ਜਦੋਂ ਆਲੂਆਂ ਦੇ ਪਹਿਲੇ ਪੈਸੇ ਦਿੱਲੀ ਤੋਂ ਆਏ ਨਾ, ਸਭ ਤੋਂ ਪਹਿਲਾਂ ਤੇਰਾ ਹਿਸਾਬ ਚੁਕਾ ਕੇ ਹੋਰ ਫੇਰ ਵਰਤਾਂਗਾ। ਅਗਲੇ ਨੇ ਬਾਣਾ ਵੇਖ ਕੇ ਯਕੀਨ ਕਰ ਜਾਣਾ, ਪੰਦਰਾਂ ਵੀਹ ਹਜ਼ਾਰ ਦਾ ਸੌਦਾ ਚੁਕਾ ਦੇਣਾ। ਆਲੂਆਂ ਦੀ ਫਸਲ ਛੱਡ ਕੇ ਹਾੜੀ ਦੀ ਫਸਲ ਵੀ ਵੇਚ ਵੱਟ ਲੈਣੀ, ਪਰ ਬਾਣੀਏ ਦਾ ਉਧਾਰ ਨਹੀਂ ਦਿੰਦਾ ਸੀ। ਜੇ ਉਸਨੇ ਘਰ ਫੇਰੇ ਮਾਰ ਕੇ ਬਹੁਤਾ ਮਜਬੂਰ ਕਰਨਾ ਤਾਂ ਦੋ ਚਾਰ ਹਜ਼ਾਰ ਰੁਪਏ ਮਜਬੂਰੀ ਬਸ ਦੇ ਦੇਣੇ।
ਤੇ ਅਗਲੇ ਗੁਰਪੁਰਬ ਨੂੰ ਕਿਸੇ ਹੋਰ ਬਾਣੀਏ ਨਾਲ ਜਾ ਭਿਆਲੀ ਪਾਉਣੀ ਤੇ ਉਸ ਪਾਸੋਂ ਸੌਦਾ ਖਰੀਦ ਲਿਆਉਣਾ। ਇਸੇ ਤਰ੍ਹਾਂ ਬਦਲ ਬਦਲ ਕੇ ਬਾਣੀਏ ਫਸਾਈ ਜਾਣੇ। ਜੇ ਉਹਨਾਂ ਪੁੱਛਣਾ ਤੇ ਉੱਤਰ ਦੇਣਾ ਵੀ ਪੈਸੇ ਮਿਲ ਜਾਣਗੇ, ਮਿਲ ਜਾਣਗੇ, ਤੁਹਾਡਾ ਵੀ ਪਾਤਸ਼ਾਹ ਦੇ ਆਗਮਨ ਪੁਰਬ ਵਿੱਚ ਹਿੱਸਾ ਪੈ ਗਿਆ ਭਾਈ, ਮੈਂ ਕਿਹੜਾ ਕਿਸੇ ਮਾੜੇ ਕੰਮ ਵਿੱਚ ਸੌਦਾ ਵਰਤਿਆ, ਆ ਸੰਗਤਾਂ ਨੂੰ ਲੰਗਰੀ ਛਕਾਇਆ। ਉਹਨਾਂ ਜੋ ਉੱਤਰ ਦੇਣੇ ਸਾਧ ਸੰਗਤ ਉਹ ਤੁਹਾਨੂੰ ਦੱਸ ਨਹੀਂ ਸਕਦੇ। ਪੰਜ ਚਾਰ ਸਾਲ ਤਾਂ ਇਹ ਧੋਖਾਧੜੀ ਚੱਲਦੀ ਰਹੀ। ਅਖੀਰ ਸਾਰੇ ਬਾਣੀਆਂ ਤੇ ਮਜ਼ਦੂਰਾਂ ਨੇ ਇਲਾਕੇ ਵਿੱਚ ਥਾਂ ਥਾਂ ਅਸਲੀਅਤ ਉਜਾਗਰ ਕਰ ਦਿੱਤੀ ਕਿ ਬਈ ਉਸ ਠੱਗ ਦੇ ਪੰਜੇ ਵਿੱਚ ਨਾ ਫਸ ਜਾਇਓ, ਨਾ ਤੁਹਾਨੂੰ ਮਜ਼ਦੂਰੀ ਮਿਲਣੀ ਨਾ ਤੁਹਾਡਾ ਉਧਾਰ। ਨਾਲ ਹੀ ਲੋਕਾਂ ਨੇ ਜਿਵੇਂ ਪੁਰਾਤਨ ਕਹਾਵਤ ਹੈ ਵੀ ਮੰਦਾ ਕੁੱਤਾ ਖਸਮੈ ਗਾਲ, ਇਸ ਅਨੁਸਾਰ ਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਤੇ ਕਕਾਰਾਂ ਪ੍ਰਤੀ ਵੀ ਵੱਧ ਘੱਟ ਬੋਲਣਾ ਆਰੰਭ ਕਰ ਦੇਣਾ। ਸਾਧ ਸੰਗਤ ਬੇਅਮ੍ਰਿਤੀਆਂ ਨੂੰ ਬਹਾਨਾ ਮਿਲ ਗਿਆ ਤੇ ਉਹ ਕਹਿਣ ਲੱਗ ਪਏ ਬਈ ਤੁਸੀਂ ਸਾਨੂੰ ਅੰਮ੍ਰਿਤ ਛਕਣ ਲਈ ਕਹਿੰਦੇ ਹੋ ਕਿ ਸਾਡਾ ਵਿਹਾਰ ਕਿਰਦਾਰ ਉਸ ਅੰਮ੍ਰਿਤਧਾਰੀ ਨਾਲੋਂ ਵੀ ਮਾੜਾ ਹੈ। ਜੇ ਅੰਮ੍ਰਿਤ ਛਕ ਕੇ ਵੀ ਲੋਕਾਂ ਨਾਲ ਠੱਗੀ ਮਾਰਨੀ ਹੈ ਤੇ ਮਜ਼ਦੂਰਾਂ ਦੀ ਖੂਨ ਪਸੀਨੇ ਦੀ ਕਮਾਈ ਦੀ ਮਿਹਨਤ ਹੀ ਨਹੀਂ ਦੇਣੀ, ਤਾਂ ਭਾਈ ਅਜਿਹੇ ਅੰਮ੍ਰਿਤ ਛਕਣ ਨਾਲੋਂ ਅਸੀਂ ਉਂਝ ਹੀ ਚੰਗੇ ਹਾਂ। ਸੋ ਸਾਧ ਸੰਗਤ ਜਿਸ ਦਾ ਜਵਾਬ ਦੇਣਾ ਕਈ ਵਾਰੀ ਕਠਿਨ ਹੋ ਜਾਂਦਾ। ਸਿਆਣੇ ਬੰਦੇ ਉਹਨਾਂ ਬੇਅਮ੍ਰਿਤੀਆਂ ਨੂੰ ਸਮਝਾਉਂਦੇ ਕਿ ਭਾਈ ਤੁਸੀਂ ਦੱਸੋ ਕਿ ਅੰਮ੍ਰਿਤ ਛਕਾਉਣ ਵੇਲੇ ਕਿਸੇ ਨਾਲ ਠੱਗੀ ਕਰਨ ਲਈ ਜਾਂ ਮਜ਼ਦੂਰਾਂ ਦੀ ਮਿਹਨਤ ਨਾ ਦੇਣ ਲਈ ਜਾਂ ਹੋਰ ਕੋਈ ਔਗਣ ਕਰਨ ਲਈ ਕਿਹਾ ਜਾਂਦਾ? ਦੱਸੋ। ਤਦ ਤਾਂ ਤੁਸੀਂ ਅੰਮ੍ਰਿਤ ਨੂੰ ਦੋਸ਼ ਦੇਵੋ। ਅੰਮ੍ਰਿਤ ਛਕਾਉਣ ਵੇਲੇ ਤਾਂ ਭਾਈ ਸੱਚਾ ਸੁੱਚਾ ਆਚਾਰ ਵਿਵਹਾਰ ਕਿਰਦਾਰ ਦੇ ਧਾਰਨੀ ਬਣਨ ਤੇ ਗਰੀਬ ਦੀ ਮਦਦ ਕਰਨ, ਸੱਚ ਤੇ ਪਹਿਰਾ ਦੇ ਕੇ ਸਚਿਆਰ ਬਣਨ ਲਈ ਕਿਹਾ ਜਾਂਦਾ। ਜੇ ਕੋਈ ਗੁਰੂ ਸਿੱਖਿਆ ਸੁਣ ਕੇ ਭਾਈ ਬਾਣੀ ਪੜ੍ਹ ਕੇ ਫਿਰ ਵਿਵਰਜਿਤ ਕਰਮ ਕਰਦਾ ਹੈ, ਫਿਰ ਤਾਂ ਉਹ ਦੋਹਰੇ ਪਾਪਾਂ ਦਾ ਭਾਗੀ ਹੈ। ਇਸ ਵਿੱਚ ਅੰਮ੍ਰਿਤ ਦਾ ਕੋਈ ਦੋਸ਼ ਨਹੀਂ। ਹੁਣ ਸਮਾਜ ਵਿੱਚ ਉਸ ਦੀ ਸਾਧ ਸੰਗਤ ਅਜਿਹੀ ਬੇਪ੍ਰਤੀਤੀ ਦੀ ਦਸ਼ਾ ਬਣੀ ਹੋਈ ਹੈ ਕਿ ਕੋਈ ਰਿਸ਼ਤੇਦਾਰ, ਕੋਈ ਦੁਕਾਨਦਾਰ ਤੇ ਕੋਈ ਮਜ਼ਦੂਰ ਉਸ ਤੇ ਭੋਰਾ ਜਿੰਨਾ ਵੀ ਭਰੋਸਾ ਨਹੀਂ ਕਰਦਾ। ਜੇ ਉਹ ਸਧਾਰਨੀ ਕਿਸੇ ਦੇ ਘਰ ਜਾਂ ਸੱਜਣ ਮਿੱਤਰ ਦੇ ਚਲਾ ਜਾਵੇ ਤਾਂ ਉਸ ਨੂੰ ਦੂਰੋਂ ਆਪਣੇ ਘਰ ਆਉਂਦਿਆਂ ਵੇਖ ਕੇ ਵਿਚਾਰ ਕਰਨ ਲੱਗ ਜਾਂਦੇ ਨੇ ਕਿ ਅੱਜ ਸਿੰਘ ਜੀ ਆਏ ਹਨ, ਕੋਈ ਨਾ ਕੋਈ ਵਗਾਰ ਜ਼ਰੂਰ ਪਾਉਣਗੇ ਤੇ ਉਸ ਵਗਾਰ ਤੋਂ ਬਚਣ ਲਈ ਅਸੀਂ ਕੀ ਜਵਾਬ ਦੇਣਾ ਹੈ।
ਸੋ ਇਸ ਸੱਚੀ ਘਟਨਾ ਨੂੰ ਵਾਚ ਕੇ ਤੁਸੀਂ ਹੀ ਦੱਸੋ ਕਿ ਭਾਈ ਅਜਿਹੇ ਭੇਖੀ ਕਿਰਦਾਰ ਦੇ ਬੰਦੇ ਕਿੰਨਾ ਕੁ ਗੁਰਸਿੱਖੀ ਦਾ ਪ੍ਰਚਾਰ ਕਰਨਗੇ। ਹਾਂ, ਇਹਨਾਂ ਦੀ ਰਹਿਣੀ ਬਹਿਣੀ, ਕਹਿਣੀ, ਵਰਤਾਓ ਵੇਖ ਕੇ ਕਈ ਗੁਰੂ ਮਹਾਰਾਜ ਜੀ ਦੇ ਸੁਨਹਿਰੀ ਅਸੂਲਾਂ ਨੂੰ ਧਾਰਨ ਕਰਨ ਤੋਂ ਵਾਂਝੇ ਜ਼ਰੂਰ ਰਹਿਣਗੇ। ਸੋ ਗੁਰੂ ਮਹਾਰਾਜ ਜੀ ਨੇ ਗੁਰਬਾਣੀ ਅੰਦਰ ਪਹਿਲਾਂ ਹੀ ਕਿਸੇ ਲੌ ਲਿਹਾਜ਼ ਤੋਂ ਬਿਨਾਂ ਫਰਮਾਨ ਕੀਤਾ ਹੈ ਕਿ ਨਿਰਾ ਭੇਖ ਧਾਰਨ ਕਰਨ ਨਾਲ ਜਾਂ ਨਿਰਾ ਗੁਰਬਾਣੀ ਪੜ੍ਹਨ ਜਾਂ ਮੱਥੇ ਟੇਕਣ ਨਾਲ ਕਿਸੇ ਦੇ ਜੀਵਨ ਵਿੱਚ ਤਬਦੀਲੀ ਨਹੀਂ ਆਉਣੀ। ਭਾਈ ਜਿੰਨਾ ਚਿਰ ਜੋ ਗੁਰਬਾਣੀ ਪੜ੍ਹ ਰਹੇ ਹਾਂ ਉਸ ਦੀ ਵਿਚਾਰ ਕਰਕੇ ਉਸ ਅਨੁਸਾਰ ਆਪਣਾ ਜੀਵਨ ਨਹੀਂ ਬਣਾਇਆ ਜਾਂਦਾ। ਸਤਿਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਬਿਲਾਵਲ ਰਾਗ ਅੰਦਰ ਫਰਮਾਨ ਹੈ, ਕਹੈ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸੀਗਾਰ ਫੋਕਟ ਫੋਕਟਈਆ। ਗੁਰਬਾਣੀ ਅੰਦਰ ਸਤਿਗੁਰੂ ਜਗਿਆਸੂ ਨੂੰ ਕੁਝ ਹੋਰ ਕਰਨ ਲਈ ਕਹਿੰਦਾ ਹੈ, ਪਰ ਜਗਿਆਸੂ ਉਸ ਦੇ ਉਲਟ ਕੁਝ ਹੋਰ ਕਰਦਾ ਹੈ। ਅਜਿਹੇ ਜਗਿਆਸੂ ਦਾ ਧਾਰਮਿਕ ਲਿਬਾਸ ਨਿਸਫਲ ਤੇ ਵਿਅਰਥ ਹੈ ਭਾਈ। ਸਤਿਗੁਰੂ ਰਾਮਦਾਸ ਜੀ ਦਾ ਧਨਾਸਰੀ ਰਾਗ ਅੰਦਰ ਅੰਕਿਤ ਵਚਨ ਵੀ ਧਿਆਨਯੋਗ ਦੇਣ ਹੈ। ਸਤਿਗੁਰਾਂ ਦਾ ਫਰਮਾਨ ਹੈ, ਸੇਵਕ ਸਿੱਖ ਪੂਜਣ ਸਭ ਆਵੈ ਹੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਆਪਣੇ ਆਪ ਨੂੰ ਗੁਰੂ ਦੇ ਸਿੱਖ ਸੇਵਕ ਅਖਵਾਉਣ ਵਾਲੇ ਗੁਰੂ ਦੇ ਦਰ ਤੇ ਗੁਰੂ ਨੂੰ ਪੂਜਣ ਵੀ ਆਉਂਦੇ ਹਨ ਤੇ ਸਾਰੇ ਗੁਰਬਾਣੀ ਪੜ੍ਹਦੇ ਤੇ ਗਾਉਂਦੇ ਵੀ ਹਨ, ਪਰ ਉਹਨਾਂ ਦਾ ਗਾਵਿਆ ਸੁਣਿਆ ਪੂਜਿਆ ਤਾਂ ਹੀ ਸਤਿਗੁਰੂ ਦੇ ਦਰ ਪ੍ਰਵਾਨ ਹੁੰਦਾ ਹੈ, ਜਿਨ੍ਹਾਂ ਨੇ ਗੁਰਬਾਣੀ ਨੂੰ ਪੜ੍ਹ ਕੇ ਪ੍ਰਭੂ ਦੇ ਹੁਕਮ ਨੂੰ ਭਾਈ ਸੱਤ ਸੱਤ ਕਰਕੇ ਮੰਨਿਆ ਤੇ ਜੀਵਨ ਵਿੱਚ ਧਾਰਨ ਕੀਤਾ ਹੈ। ਜੇ ਨਿਰਾ ਗੁਰਬਾਣੀ ਨੂੰ ਪੜ੍ਹੀ ਹੀ ਜਾ ਰਹੇ ਹਾਂ, ਜੋ ਗੁਰੂ ਦੀ ਬਾਣੀ ਅੰਦਰ ਉਪਦੇਸ਼ ਹੈ ਉਸ ਵੱਲ ਧਿਆਨ ਹੀ ਨਹੀਂ ਦਿੰਦੇ, ਫਿਰ ਤਾਂ ਬਾਬਾ ਕਬੀਰ ਜੀ ਦਾ ਫਰਮਾਨ ਵੀ ਸਾਖਿਆਤ ਹੋਵੇਗਾ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਬਈ ਅਜਿਹਾ ਪੜ੍ਹਨੇ ਨੂੰ ਤਾਂ ਸਤਿਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਅੰਦਰ ਇਸ਼ਾਰਾ ਦਿੱਤਾ ਹੈ। ਰੋਜ਼ ਪੜ੍ਹਦੇ ਸੁਣਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀਐ ਹੈ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ।
ਬਈ ਨਿਰੇ ਪੜ੍ਹਨ ਨੂੰ ਤਾਂ ਸਤਿਗੁਰੂ ਅਮਰਦਾਸ ਜੀ ਨੇ ਸੰਸਾਰਕ ਕਾਰ ਹੀ ਦਰਸਾਇਆ ਹੈ। ਆਪ ਜੀ ਦਾ ਫਰਮਾਨ ਹੈ, ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ, ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੈ ਭਾਏ ਖੁਆਰ। ਸੋ ਭਾਈ ਲੋੜ ਹੈ ਅਸੀਂ ਗੁਰਬਾਣੀ ਅਨੁਸਾਰ ਆਪਣਾ ਜੀਵਨ ਬਣਾਈਏ, ਫਿਰ ਸਾਡੀ ਕਰਨੀ ਕਹਿਣੀ ਵੱਲ ਵੇਖ ਕੇ ਹੀ ਗੁਰਮਤਿ ਦਾ ਪ੍ਰਚਾਰ ਤੇ ਪੰਥ ਦੀ ਚੜ੍ਹਦੀ ਕਲਾ ਸੁਤੇ ਹੀ ਹੋਵੇਗੀ। ਜੇ ਆਪਾਂ ਭੇਖ ਵੀ ਧਾਰਨ ਕੀਤਾ, ਗੁਰੂ ਦੀ ਸਿੱਖਿਆ ਵੀ ਇੱਕ ਨਾ ਮੰਨੀ, ਫਿਰ ਅਸੀਂ ਹੀ ਪੰਥ ਦੀ ਢਹਿੰਦੀ ਕਲਾ ਦੇ ਭਾਈਵਾਲ ਤੇ ਪੰਥ ਦੇ ਪ੍ਰਚਾਰ ਵਿੱਚ ਰੋੜਾ ਬਣਾਂਗੇ। ਸੋ ਵਿਚਾਰ ਕਰਨ ਦੀ ਲੋੜ ਹੈ ਭਾਈ। ਸੋ ਇਹ ਸਾਖੀ, ਇਹ ਵਾਰਤਾ, ਇਹ ਘਟਨਾ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਾ ਸਾਹਿਬ ਵਾਲਿਆਂ ਨੇ ਸੁਣਾਈ। ਸੋ ਸਾਰਿਆਂ ਨੇ ਬਾਬਾ ਜੀ ਨੂੰ ਨਮਸਕਾਰ ਕੀਤਾ ਔਰ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਅਸੀਂ ਵੀ ਗੁਰੂ ਸਾਹਿਬ ਮਹਾਰਾਜ ਜੀ ਦੇ ਦਰਸਾਏ ਅਸੂਲਾਂ ਤੇ ਪਹਿਰਾ ਦੇਣ ਦੇ ਯੋਗ ਹੋ ਜਾਈਏ, ਤਾਂ ਕਿ ਸਾਡਾ ਵੀ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭ ਜਾਏ। ਔਰ ਬਾਬਾ ਜੀਆਂ ਨੇ ਸਭਨਾਂ ਨੂੰ ਸਤਿਗੁਰਾਂ ਦਾ ਇਹੀ ਉਪਦੇਸ਼ ਦ੍ਰਿੜਾਇਆ, ਭਾਈ ਜੋ ਗੁਰੂ ਸਾਹਿਬ ਮਹਾਰਾਜ ਜੀ ਵਚਨ ਕਰਦੇ ਹਨ ਉਹ ਤੇ ਵੱਧ ਤੋਂ ਵੱਧ ਧਿਆਨ ਦੇ ਕੇ ਪੜ੍ਹਨ ਦੇ ਨਾਲ ਉਸ ਨੂੰ ਅਮਲ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਨੀ ਹੈ, ਤਾਂ ਕਿ ਗੁਰੂਆਂ ਦੇ ਖੁਸ਼ੀਆਂ ਦੇ ਪਾਤਰ ਬਣ ਸਕੀਏ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਸੋ ਆਓ ਗੁਰੂ ਕੀ ਸਾਧ ਸੰਗਤ, ਐਸੀਆਂ ਵਿਚਾਰਾਂ ਔਰ ਸਾਖੀਆਂ ਸਰਵਣ ਕਰਨ ਲਈ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਲਾਈਕ ਔਰ ਕਮੈਂਟ ਕਰਨੇ ਨਾ ਭੁੱਲਣੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।